ਸਾਰਾ ਹੀ ਜਲਾਲ ਪ੍ਰਭੂ ਯਿਸੂ ਮਸੀਹ ਦੇ ਨਾਮ ਨੂੰ ਮਿਲੇ। ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਹੀ ਭੈਣ ਭਰਾਵਾਂ ਨੂੰ ਅਤੇ ਖੁਦਾਵੰਦ ਦੇ ਦਾਸ ਦਾਸੀਆਂ ਨੂੰ ਪਾਸਟਰ ਸਟੈਨਲੀ ਵੱਲੋਂ ਪਿਆਰ ਭਰੀ ਜੈ ਮਸੀਹ ਦੀ। ਸੋ ਪ੍ਰਭੂ ਦੇ ਪਿਆਰਿਓ, ਤੁਸੀਂ ਪ੍ਰਤੀਦਿਨ Khidmat Masih ਚੈਨਲ ਦੇ ਦੁਆਰਾ ਪ੍ਰਭੂ ਦੇ ਪਵਿੱਤਰ ਵਚਨ ਨੂੰ ਸੁਣ ਰਹੇ ਹੋ ਅਤੇ ਆਪਣੀ ਜ਼ਿੰਦਗੀ ਵਿੱਚ ਪ੍ਰਭੂ ਦੀਆਂ ਬਰਕਤਾਂ ਨੂੰ ਪ੍ਰਾਪਤ ਕਰ ਰਹੇ ਹੋ। ਮੇਰਾ ਖੁਦਾ ਪ੍ਰਭੂ ਯਿਸੂ ਮਸੀਹ ਤੁਹਾਨੂੰ ਵਧਾਏ, ਤਮਾਮ ਪਰੇਸ਼ਾਨੀਆਂ ਤੋਂ, ਕੁਦਰਤੀ ਆਫਤਾਂ ਤੋਂ ਅਤੇ ਸ਼ੈਤਾਨੀ ਤਾਕਤਾਂ ਤੋਂ ਤੁਹਾਨੂੰ ਅਤੇ ਤੁਹਾਡੇ ਪਰਿਵਾਰਾਂ ਨੂੰ ਸਦਾ ਬਚਾਏ। ਅੱਜ ਪ੍ਰਭੂ ਦੇ ਪਿਆਰਿਓ, ਪ੍ਰਭੂ ਦੇ ਪਵਿੱਤਰ ਵਚਨ ਵਿੱਚੋਂ ਨੂਹ ਨਬੀ ਬਾਰੇ ਸਿੱਖਾਂਗੇ ਕਿ ਜਿਸ ਨੇ ਇੱਕ ਸੌ ਵੀਹ ਸਾਲ ਧਰਤੀ ਉੱਤੇ ਪ੍ਰਚਾਰ ਕੀਤਾ ਔਰ ਜਿਸ ਤੋਂ ਬਾਅਦ ਵਿੱਚ ਅਸੀਂ ਦੇਖਦੇ ਹਾਂ ਕਿ ਇਸ ਧਰਤੀ ਉੱਤੇ ਜਲ ਪਰਲੋ ਆਈ ਔਰ ਜਲ ਪਰਲੋ ਨੇ ਸਾਰੇ ਹੀ ਇਨਸਾਨਾਂ ਦਾ, ਜੋ ਸ੍ਰਿਸ਼ਟੀ ਦੇ ਉੱਤੇ ਰਹਿੰਦੇ ਸੀਗੇ, ਸਭ ਦਾ ਕੀ ਕਰ ਦਿੱਤਾ? ਨਾਸ਼ ਕਰ ਦਿੱਤਾ। ਪਰ ਲਿਖਿਆ ਨੂਹ ਉੱਤੇ ਪ੍ਰਮੇਸ਼ਵਰ ਦੀ ਕਿਰਪਾ ਸੀ। ਹਾਲੇਲੂਇਆ। ਕਿਉਂ ਪ੍ਰਮੇਸ਼ਵਰ ਦੀ ਕਿਰਪਾ ਸੀ ਨੂਹ ਉੱਤੇ? ਨੂਹ ਇੱਕ ਧਰਮੀ ਵਿਅਕਤੀ ਸੀ। ਹਾਲੇਲੂਇਆ। ਜਦੋਂ ਪ੍ਰਭੂ ਦੇ ਪਵਿੱਤਰ ਵਚਨ ਵਿੱਚੋਂ ਉਤਪਤੀ ਦੀ ਪੁਸਤਕ ਉਹਦਾ ਛੇ ਚੈਪਟਰ ਉਹਦਾ ਬਾਈ ਵਚਨ ਪੜ੍ਹਦੇ ਹਾਂ ਤੇ ਪ੍ਰਭੂ ਦੇ ਪਿਆਰਿਓ, ਇਸ ਜਗ੍ਹਾ ਤੇ ਲਿਖਿਆ ਹੋਇਆ ਹੈ, ਪਰੰਤੂ ਨੂਹ ਨੇ ਉਹ ਕੀਤਾ ਜਿਵੇਂ ਪਰਮੇਸ਼ਰ ਨੇ ਉਸ ਨੂੰ ਆਗਿਆ ਦਿੱਤੀ ਸੀ, ਤਿਵੇਂ ਹੀ ਉਸਨੇ ਕੀਤਾ। ਆਮੀਨ। ਇਸ ਜਗ੍ਹਾ ਤੇ ਲਿਖਿਆ ਨੂਹ ਨਬੀ ਨੇ ਉਸੇ ਤਰ੍ਹਾਂ ਹੀ ਕੀਤਾ ਜਿਸ ਤਰ੍ਹਾਂ ਪ੍ਰਭੂ ਨੇ ਉਸ ਨੂੰ ਕੀ ਦਿੱਤੀ ਸੀਗੀ? ਆਗਿਆ ਦਿੱਤੀ ਸੀ। ਅਗਰ ਅਸੀਂ ਸੱਤ ਦਾ ਪੰਜ ਵੀ ਪੜ੍ਹੀਏ ਤੇ ਇਸ ਜਗ੍ਹਾ ਤੇ ਵੀ ਲਿਖਿਆ, ਤਾਂ ਜਿਵੇਂ ਯਹੋਵਾ ਨੇ ਆਗਿਆ ਦਿੱਤੀ ਸੀ, ਨੂਹ ਨੇ ਸਭ ਕੁਝ ਉਵੇਂ ਹੀ ਕੀਤਾ। ਹਾਲੇਲੂਇਆ। ਸੋ ਪ੍ਰਭੂ ਦੇ ਪਿਆਰਿਓ, ਜਿਸ ਤਰ੍ਹਾਂ ਅੱਜ ਪ੍ਰਭੂ ਇਸ ਧਰਤੀ ਉੱਤੇ ਸਾਨੂੰ ਆਪਣੇ ਸੇਵਕ ਸੰਤਾਂ ਦੁਆਰਾ ਸਮਝਾਉਂਦਾ ਏ, ਅਗਰ ਜੇ ਅਸੀਂ ਉਦਾਂ ਹੀ ਕਰਦੇ ਹਾਂ ਤੇ ਸੱਚਮੁੱਚ ਅਸੀਂ ਬਰਕਤ ਦੇ ਹੱਕਦਾਰ ਹੁੰਨੇ ਹਾਂ। ਸੋ ਨੂਹ ਨੇ ਉਸੇ ਤਰ੍ਹਾਂ ਕੀਤਾ ਜਿਵੇਂ ਪ੍ਰਭੂ ਨੇ ਉਸ ਨੂੰ ਆਗਿਆ ਦਿੱਤੀ ਸੀ। ਨੂਹ ਨੂੰ ਪ੍ਰਭੂ ਨੇ ਕਿਹਾ ਸੀ ਕਿ ਤੂੰ ਕੀ ਬਣਾ? ਕਿਸ਼ਤੀ ਬਣਾ, ਔਰ ਕਿਸ਼ਤੀ ਤੂੰ ਬਣਾਉਣੀ ਆ ਕਿਉਂਕਿ ਇਸ ਧਰਤੀ ਤੇ ਜਿਹੜੇ ਇਨਸਾਨ ਰਹਿੰਦੇ ਨੇ ਇਹਨਾਂ ਦੀ ਬੁਰਾਈ ਬਹੁਤ ਵੱਧ ਚੁੱਕੀ ਆ। ਸੋ ਜਦੋਂ ਅਸੀਂ ਉਤਪਤੀ ਛੇ ਚੈਪਟਰ ਉਹਦਾ ਪੰਜ ਵਚਨ ਪੜ੍ਹਦੇ ਹਾਂ ਤੇ ਇਸ ਜਗ੍ਹਾ ਤੇ ਸਾਨੂੰ ਪਤਾ ਲੱਗਦਾ ਕਿ ਤਾਂ ਯਹੋਵਾ ਨੇ ਵੇਖਿਆ ਕਿ ਆਦਮੀ ਦੀ ਬੁਰਾਈ ਧਰਤੀ ਉੱਤੇ ਵੱਧ ਗਈ ਹੈ ਅਤੇ ਉਸ ਦੇ ਮਨ ਦੇ ਵਿਚਾਰ ਦੀ ਹਰ ਭਾਵਨਾ ਸਾਰਾ ਦਿਨ ਬੁਰੀ ਰਹਿੰਦੀ ਆ। ਹਾਲੇਲੂਇਆ। ਇੱਥੇ ਲਿਖਿਆ ਕਿ ਸਾਰਾ ਦਿਨ ਹੀ ਇਨਸਾਨ ਦੇ ਜਿਹੜੇ ਮਨ ਦੇ ਵਿਚਾਰ ਆ ਉਹ ਕੀ ਰਹਿੰਦੇ ਨੇ? ਬੁਰੇ ਰਹਿੰਦੇ ਨੇ। ਸੋ ਪ੍ਰਭੂ ਦੇ ਪਿਆਰਿਓ, ਇਸ ਕਰਕੇ ਪ੍ਰਭੂ ਨੂੰ ਰੰਜ ਆਇਆ ਇਨਸਾਨ ਬਣਾਉਣ ਤੋਂ, ਤੇ ਪ੍ਰਭੂ ਨੇ ਕਿਹਾ ਕਿ ਮੈਂ ਇਨਸਾਨ ਨੂੰ ਕੀ ਕਰ ਦਵਾਂਗਾ? ਖਤਮ ਕਰ ਦਾਂਗਾ ਇਸ ਧਰਤੀ ਦੇ ਉੱਤੋਂ। ਪਰ ਨੂਹ ਨਬੀ ਉੱਤੇ ਪ੍ਰਭੂ ਦੀ ਕਿਰਪਾ ਸੀ, ਕਿਉਂਕਿ ਉਹ ਧਰਮੀ ਸੀਗਾ ਔਰ ਪ੍ਰਭੂ ਨੇ ਉਸ ਨੂੰ ਆਗਿਆ ਦਿੱਤੀ ਕਿ ਤੂੰ ਕੀ ਬਣਾਉਣੀ ਹੈ? ਇੱਕ ਕਿਸ਼ਤੀ ਬਣਾਉਣੀ ਆ। ਔਰ ਨੂਹ ਨੇ ਇੱਕ ਸੌ ਵੀਹ ਸਾਲ ਲੱਗੇ ਉਹ ਕਿਸ਼ਤੀ ਬਣਾਉਣ ਨੂੰ, ਜਿਹਦੀ ਆਗਿਆ ਪਰਮੇਸ਼ਰ ਨੇ ਦਿੱਤੀ ਸੀ। ਸੋ ਜਦੋਂ ਉਹ ਵਕਤ ਪੂਰਾ ਹੋਇਆ, ਪ੍ਰਭੂ ਦੇ ਪਿਆਰਿਓ, ਅਤੇ ਪ੍ਰਭੂ ਨੇ ਨੂਹ ਨੂੰ ਆਗਿਆ ਦਿੱਤੀ ਕਿ ਹੁਣ ਤੂੰ ਕੀ ਕਰ, ਕਿਸ਼ਤੀ ਦੇ ਵਿੱਚ ਜਾ, ਆਪਣੇ ਤਿੰਨ ਬੇਟੇ ਔਰ ਤਿੰਨ ਬੇਟਿਆਂ ਦੀਆਂ ਤਿੰਨ ਹੀ ਕੱਲੇ ਕੱਲੇ ਦੀ ਇੱਕ ਇੱਕ ਪਤਨੀ ਸੀ, ਉਹਨਾਂ ਨੂੰ ਲੈ ਕੇ ਕਿਸ਼ਤੀ ਦੇ ਵਿੱਚ ਜਾਣਾ ਹੈ। ਔਰ ਉਸ ਤੋਂ ਬਾਅਦ ਵਿੱਚ ਅਸੀਂ ਦੇਖਦੇ ਹਾਂ ਕਿ ਪਰਮੇਸ਼ਰ ਨੇ ਕੁਝ ਪੰਛੀਆਂ ਨੂੰ, ਕੁਝ ਪਸ਼ੂਆਂ ਨੂੰ ਵੀ ਰੱਖਣ ਦੇ ਲਈ ਨੂਹ ਨੂੰ ਆਗਿਆ ਦਿੱਤੀ, ਕੁਝ ਸ਼ੁੱਧ, ਕੁਝ ਅਸ਼ੁੱਧ। ਜਿਵੇਂ ਪਰਮੇਸ਼ਰ ਨੇ ਨੂਹ ਨੂੰ ਕਿਹਾ, ਨੂਹ ਨੇ ਉਵੇਂ ਹੀ ਕੀਤਾ। ਤੇ ਪ੍ਰਭੂ ਦੇ ਪਿਆਰਿਓ, ਨੂਹ ਨਬੀ ਉੱਤੇ ਪ੍ਰਮੇਸ਼ਰ ਦੀ ਕਿਰਪਾ ਸੀ। ਬਾਕੀ ਸਭ ਧਰਤੀ ਦੇ ਉੱਤੇ ਜਿੰਨੇ ਜੀਵ, ਪਸ਼ੂ, ਪੰਛੀ ਸੀਗੇ, ਆਦਮੀ ਸੀ, ਸਭ ਦਾ ਪ੍ਰਭੂ ਨੇ ਪਾਣੀ ਦੇ ਨਾਲ ਨਾਸ਼ ਕਰ ਦਿੱਤਾ। ਲਿਖਿਆ ਪੂਰੀ ਧਰਤੀ ਦੇ ਉੱਤੇ ਪਾਣੀ ਪਾਣੀ ਸੀਗਾ। ਦੁਨੀਆ ਦਾ ਸਭ ਤੋਂ ਉੱਚਾ ਪਹਾੜ ਅਰਾਰਤ ਪਹਾੜ, ਉਹਦੇ ਉੱਪਰ ਵੀ ਪਾਣੀ ਸੀਗਾ। ਔਰ ਅਸੀਂ ਦੇਖਦੇ ਹਾਂ ਕਿ ਪਾਣੀ ਸੁੱਕਣ ਨੂੰ ਫਿਰ ਕਿੰਨਾ ਸਮਾਂ ਲੱਗ ਗਿਆ, ਡੇਢ ਸੌ ਦਿਨ ਪਾਣੀ ਸੁੱਕਣ ਨੂੰ ਲੱਗ ਗਿਆ। ਸੋ ਨੂਹ ਉੱਤੇ ਪ੍ਰਭੂ ਦੀ ਕਿਰਪਾ ਸੀ। ਕਿਉਂ? ਕਿਉਂਕਿ ਨੂਹ ਧਰਮੀ ਸੀ। ਜਦੋਂ ਅਸੀਂ ਧਰਮੀ ਹੋਵਾਂਗੇ, ਪ੍ਰਭੂ ਦੀ ਰਾਹਾਂ ਤੇ ਚੱਲਾਂਗੇ, ਪ੍ਰਭੂ ਦੀ ਆਗਿਆ ਨੂੰ ਮੰਨਾਂਗੇ, ਤੇ ਪ੍ਰਭੂ ਸਾਨੂੰ ਵੀ ਬਚਾਵੇਗਾ। ਸੋ ਪ੍ਰਭੂ ਦੇ ਪਿਆਰਿਓ, ਅਸੀਂ ਆਖਰੀ ਸਮੇਂ ਦੇ ਵਿੱਚ ਗੁਜ਼ਰ ਰਹੇ ਹਾਂ। ਆਖਰੀ ਸਮੇਂ ਦੇ ਵਿੱਚ ਸਾਡਾ ਪ੍ਰਭੂ ਸਾਨੂੰ ਬਚਾਉਣਾ ਚਾਹੁੰਦਾ ਔਰ ਸਾਨੂੰ ਚਾਹੀਦਾ ਕਿ ਜੋ ਪ੍ਰਭੂ ਨੇ ਆਪਣਾ ਵਚਨ ਸੇਵਕ ਸੰਤਾਂ ਦੁਆਰਾ ਭੇਜਿਆ ਹੈ, ਉਸ ਵਚਨ ਨੂੰ ਅਸੀਂ ਸੁਣੀਏ, ਉਸ ਵਚਨ ਉੱਤੇ ਚੱਲਣਾ ਸ਼ੁਰੂ ਕਰੀਏ, ਤਾਂ ਕਿ ਪ੍ਰਭੂ ਸਾਡੇ ਤੇ ਕਿਰਪਾ ਕਰੇ, ਸਾਨੂੰ ਬਚਾਏ, ਸਾਡੇ ਪਰਿਵਾਰ ਨੂੰ ਪ੍ਰਭੂ ਉੱਚਾ ਉਠਾਏ। ਸੋ ਪ੍ਰਭੂ ਦੀ ਕਿਰਪਾ ਜਿਸ ਤਰ੍ਹਾਂ ਨੂਹ ਉੱਤੇ ਬਣੀ ਰਹੀ, ਸਾਡੇ ਸਭ ਤੇ ਪ੍ਰਭੂ ਦੀ ਕਿਰਪਾ ਹਮੇਸ਼ਾ ਬਣੀ ਰਹੇ। ਆਮੀਨ, ਹਾਲੇਲੂਇਆ।